Hello parents, ਸੋ ਮੈਂ ਅੱਜ ਦੀ ਵੀਡੀਓ ਦੇ ਵਿੱਚ ਦੱਸਾਂਗੀ 6 mistakes by parents in doing therapy activities at home. ਉਹ ਮਿਸਟੇਕਸ ਜੋ parents ਮੋਸਟਲੀ ਕਰਦੇ ਹਨ, ਇਹ 6 ਮਿਸਟੇਕ ਨੇ parents ਜਦੋਂ ਬੱਚੇ ਦੀ ਥੈਰੇਪੀ ਕਰਦੇ ਹਨ ਤਾਂ ਉਹ ਕਰਦੇ ਹੀ ਕਰਦੇ ਹਨ। ਤੁਸੀਂ ਬੱਚੇ ਨੂੰ body parts ਸਿਖਾ ਰਹੇ ਹੋਗੇ ਤਾਂ ਇੱਕੋ ਟਾਈਮ ਤੁਸੀਂ ਆਈਜ਼, ਨੋਜ਼, ਲਿਪਸ, ਟੰਗ ਇਹ ਸਭ ਕੁਝ ਇੱਕ ਸਾਥ ਸਿਖਾਉਂਦੇ ਹੋਗੇ, ਠੀਕ ਹੈ? ਜਦੋਂ ਕਿ ਨਹੀਂ ਕਰਨਾ ਚਾਹੀਦਾ ਗਾ, ਕਿਉਂਕਿ parents ਕਹਿੰਦੇ ਨੇ ਕਿ ਸਾਡੇ ਕੋਲ ਟਾਈਮ ਹੀ ਨਹੀਂ ਬੱਚੇ ਦੀ ਥੈਰੇਪੀ ਕਰਵਾਉਣ ਲਈ, ਅਸੀਂ ਸਵੇਰੇ ਜਲਦੀ ਜਾਂਦੇ ਹਾਂ, ਸ਼ਾਮ ਨੂੰ 6-7 ਵਜੇ ਆਉਂਦੇ ਆਗੇ, ਤਾਂ ਬੱਚੇ ਦੀ ਅਸੀਂ ਥੈਰੇਪੀ ਕਿੱਦਾਂ ਕਰਵਾਈਏ? ਜਦੋਂ parents ਆਪਣੇ ਬੱਚੇ ਦੀ ਘਰੇ ਥੈਰੇਪੀ ਕਰਦੇ ਹਨ ਜਾਂ ਉਸਦੀ ਬਜਾਏ ਉਹਨੂੰ ਬਾਹਰ ਨਹੀਂ ਲੈ ਕੇ ਜਾ ਰਹੇ ਕਿਸੇ ਥੈਰੇਪੀ ਸੈਂਟਰ 'ਚ, ਤਾਂ ਬਹੁਤ ਸਾਰੇ ਮਿਸਟੇਕਸ ਕਰਦੇ ਹਨ, ਕਿਉਂਕਿ ਇਹ ਸਭ ਪ੍ਰੋਸੈਸ ਉਹਨਾਂ ਨੂੰ ਨਹੀਂ ਪਤਾ ਹੁੰਦਾ ਵੀ ਅਸੀਂ ਸਟਾਰਟ ਕਿੱਦਾਂ ਕਰਵਾਉਣਾ, ਕਿੱਦਾਂ ਬੱਚੇ ਨੂੰ ਸਭ ਕੁਝ ਹੈ ਜਿਹੜਾ ਰਿਕੋਗਨਾਈਜ਼ ਕਰਵਾਉਣਾ ਹੈਗਾ। ਸੋ ਇਹ parents ਨੂੰ ਧਿਆਨ ਦੇਣ ਦੀ ਜ਼ਰੂਰਤ ਹੈ ਕਿ ਉਹ ਆਪਣੇ ਬੱਚੇ ਨੂੰ ਕਿੱਦਾਂ ਕੰਮ ਕਰਵਾਉਣ। So let's start my video. So first mistake ਕਿਹੜੀ ਹੈਗੀ ਉਹ parents ਕਰਦੇ ਨੇ? SIMILAR object taken for identifications. Means ਤੁਹਾਨੂੰ ਇੱਦਾਂ ਨਹੀਂ ਕਰਨਾ ਚਾਹੀਦਾ। ਜਿਵੇਂ ਤੁਸੀਂ ਆਪਣੇ ਬੱਚੇ ਨੂੰ animal ਟਰੇ ਕਰਵਾ ਰਹੇ ਹੋਗੇ, ਹੈ ਨਾ, animal ਦੀ ਆਇਡੈਂਟੀਫਿਕੇਸ਼ਨ ਕਰਵਾ ਰਹੇ ਹੋ, ਤਾਂ ਤੁਸੀਂ ਕਾਓ ਤੇ ਬਫੈਲੋ ਨੂੰ ਇੱਕ ਸਾਥ ਨਾ ਲਵੋ, ਟਾਈਗਰ ਐਂਡ ਲਾਇਨ ਨੂੰ ਨਾ ਲਵੋ, ਡੌਗ ਐਂਡ ਡੋਂਕੀ ਨੂੰ ਨਾ ਲਵੋ, ਕਿਉਂਕਿ ਇਹ animal ਆਲਮੋਸਟ ਸੇਮ ਹੀ ਦਿਸਦੇ ਹਨ। ਇਹਨਾਂ ਦੇ ਸਾਈਜ਼ ਜਾਂ ਇਹਨਾਂ ਦੇ ਕਲਰਸ ਥੋੜਾ ਹੀ ਡਿਫਰੈਂਟ ਹੈ, ਜਿਸ ਕਾਰਨ ਬੱਚਾ ਇਹ ਨਹੀਂ ਸਮਝ ਪਾਉਂਦਾ ਕਿ ਕਾਓ ਕੌਣ ਹੈ, ਕਿਉਂਕਿ ਇੱਥੇ ਬੱਚਾ ਕਨਫਿਊਜ਼ ਹੋ ਜਾਂਦਾ ਵੀ ਲਾਇਨ ਕਿਹੜਾ ਵਾ ਤੇ ਟਾਈਗਰ ਕਿਹੜਾ, ਕਿਉਂਕਿ ਇਹ ਸੇਮ ਨੇਗੇ, ਕਲਰ ਵੀ ਸੇਮ ਹੈ, ਇਹਨਾਂ ਦੀ ਸ਼ੇਪ ਵੀ ਸੇਮ ਹੈਗੀ। ਤੇ ਸੋ ਤੁਹਾਨੂੰ ਹੁਣ ਤੁਸੀਂ ਪੁੱਛੋਗੇ ਵੀ ਸਾਨੂੰ ਕਿਵੇਂ ਕਰਵਾਉਣਾ ਚਾਹੀਦਾ, ਤਾਂ ਤੁਹਾਨੂੰ ਇੱਦਾਂ ਕਰਵਾਉਣਾ ਚਾਹੀਦਾ ਜਿਵੇਂ ਕਾਓ ਨਾਲ ਤੁਸੀਂ ਡੋਗ ਲੈ ਲਿਆ, ਹੈਨ ਨਾਲ ਬਫੈਲੋ ਲੈ ਲਈ, ਲਾਇਨ ਨਾਲ ਐਲੀਫੈਂਟ ਲੈ ਲਿਆ, ਕਿਉਂਕਿ ਇਹਨਾਂ ਦੇ ਕਲਰ ਵੀ ਅਲੱਗ-ਅਲੱਗ ਹੋਣਗੇ, ਸਾਈਜ਼ ਦਾ ਵੀ ਅਕੋਰਡਿੰਗ ਵੱਡਾ ਛੋਟਾ ਹੋਵੇਗਾ, ਬੱਚੇ ਨੂੰ ਪਤਾ ਵੀ ਚੱਲੇਗਾ ਵੀ ਹਾਂ ਇਹ ਲਾਇਨ ਹੈ ਤੇ ਐਲੀਫੈਂਟ ਹੈਗਾ। ਜੇ ਤੁਸੀਂ ਬੱਚੇ ਨੂੰ ਇਸ ਤਰ੍ਹਾਂ ਦੇ ਅਲੱਗ-ਅਲੱਗ ਡਿਫਰੈਂਟ ਚੀਜ਼ਾਂ ਸਿਖਾਵੋਗੇ, ਬੱਚਾ ਓਬਵੀਅਸਲੀ ਗੱਲ ਉਹ ਜਲਦੀ ਸਿੱਖੇਗਾ, ਕਿਉਂਕਿ ਜਲਦੀ ਸਿੱਖ ਜਾਵੇਗਾ ਉਹ ਬਹੁਤ ਜਲਦੀ ਇਹਨਾਂ ਚੀਜ਼ਾਂ ਨੂੰ ਡਿਫਰੈਂਸ਼ੀਏਟ ਕਰ ਸਕਦਾ ਵੀ ਹਾਂ ਇਹ ਕਾਓ ਹੈ ਤੇ ਐਲੀਫੈਂਟ। ਸੈਕਿੰਡ ਮਿਸਟੇਕ parents ਕਰਦੇ ਨੇ STARTING WITH TOO MANY ITEMS AT A HOME. ਅਗਰ parents ਨੂੰ ਕਿਹਾ ਜਾਵੇ ਕਿ ਤੁਸੀਂ ਆਪਣੇ ਬੱਚੇ ਨੂੰ body parts ਸਿਖਾਓ, ਤਾਂ ਪਤਾ parents ਕੀ ਕਰਦੇ? ਇੱਕੋ ਟਾਈਮ ਸਾਰੇ body parts ਸਿਖਾਉਣੇ ਸ਼ੁਰੂ ਕਰਦੇ, ਆਈਜ਼, ਨੋਜ਼, ਲਿਪਸ, ਟੰਗ, ਜਦੋਂ ਕਿ ਤੁਹਾਨੂੰ ਇੱਦਾਂ ਨਹੀਂ ਕਰਨਾ ਚਾਹੀਦਾ। One at a time, only one, ਕਿਉਂਕਿ ਬੱਚੇ ਨੂੰ ਜੇ ਤੁਸੀਂ ਆਈਸ ਲੈ ਰਹੇ ਹੋ ਤਾਂ ਬੱਚੇ ਨੂੰ ਆਈਸ ਹੀ ਕਰਵਾਓ। ਆਪਣੀ ਆਈਸ ਟੱਚ ਕਰੋ, ਆਈਸ, ਆਈਸ, ਤੇ ਨਾਲ ਬੱਚੇ ਦੀ ਆਈਸ ਟੱਚ ਕਰੋ, ਆਈਸ, ਆਈਸ। ਜਿੰਨਾ ਚਿਰ ਬੱਚੇ ਨੂੰ ਇੱਕ ਬੋਡੀ ਪਾਰਟਸ ਦੀ ਚੰਗੀ ਤਰ੍ਹਾਂ ਰਿਕੋਗਨਾਈਜੇਸ਼ਨ ਨਹੀਂ ਹੁੰਦੀ ਵੀ ਹਾਂ ਇਹ ਆਈਸ ਆ, ਆਈਸ, ਤਾਂ ਓਨਾ ਟਾਈਮ ਤੁਸੀਂ ਬਾਕੀ ਦੇ ਬੋਡੀ ਪਾਰਟਸ ਤੇ ਨਾ ਜਾਵੋ।
ਜੇਕਰ ਅਸੀਂ parents ਨੂੰ ਬੋਲ ਦਿੰਦੇ ਹਾਂ ਕਿ ਤੁਸੀਂ ਆਪਣੇ ਬੱਚੇ ਨੂੰ animal ਸਿਖਾਓ, ਬੋਡੀ ਪਾਰਟ ਸਿਖਾਓ, ਇਹਦਾ ਇਹ ਮਤਲਬ ਨਹੀਂ ਕਿ ਤੁਸੀਂ ਸਾਰੀਆਂ ਚੀਜ਼ਾਂ ਇੱਕ ਸਾਥ ਸਿਖਾਵੋਗੇ। ਜੋ ਅਸੀਂ ਟਾਰਗੇਟ ਦੇ ਰਹੇ ਹਾਂ, ਜੋ ਅਸੀਂ ਬੋਲ ਰਹੇ ਹਾਂ ਕਿ ਬੱਚੇ ਨੂੰ ਵਨ ਬਾਏ ਵਨ ਸਿਖਾਉਣਾ ਹੈ, ਤੁਹਾਨੂੰ ਬੱਚੇ ਦੇ ਲੈਵਲ ਦੇ ਅਕੋਰਡਿੰਗ ਸਿਖਾਉਣਾ ਪੈਣਾ, ਕਿਉਂਕਿ ਕੋਈ ਬੱਚਾ ਔਟਿਜ਼ਮ ਦਾ ਹੋ ਗਿਆ, ਕੋਈ ਇਨਸੇਬਿਲਿਟੀ ਵਾਲਾ ਹੋ ਗਿਆ, ਕੋਈ ਸਲੋ ਲਰਨਰ ਹੈ, ਠੀਕ ਹੈ। ਬੱਚਿਆਂ ਨੂੰ ਕਾਫੀ ਜ਼ਿਆਦਾ ਸਮਝਣ ਦੇ ਵਿੱਚ ਦਿੱਕਤ ਆਉਂਦੀ ਆ। ਸੋ ਬੱਚਿਆਂ ਨੂੰ ਆਈਜ਼, ਨੋਜ਼, ਲਿਪਸ, ਟੰਗ ਇੱਕੋ ਸਾਥ ਨਹੀਂ ਕਰਵਾਉਣੇ, ਵਨ ਬਾਏ ਵਨ ਕਰਕੇ ਸਿਖਾਓ। ਜਦੋਂ ਬੱਚਾ ਇੱਕ ਸਿੱਖਦਾ, ਫਿਰ ਸੈਕਿੰਡ ਲਵੋ, ਫਿਰ ਥਰਡ ਲਵੋ, ਫਿਰ ਬੱਚਾ ਸਿੱਖੇਗਾ। ਇੱਕੋ ਦਮ ਕਪਲਾ ਮਪਲਾ ਨਹੀਂ ਕਰਨਾ। ਥਰਡ ਮਿਸਟੇਕ ਆਉਂਦੀ ਹੈ ਕਿ COMPARING WITH SIBLINGS ਔਰ FRIENDS। ਇਹ ਗਲਤੀ ਆਲਮੋਸਟ ਸਾਰੇ parents ਕਰਦੇ ਹਨ, ਕਿਉਂਕਿ ਇਹ ਦੂਜੇ ਬੱਚੇ ਸਿਬਲਿੰਗਸ ਕਰਦੇ ਹਨ ਕਿ ਮੇਰਾ ਬੱਚਾ ਦੂਜਾ ਛੋਟਾ ਹੈ ਜਾਂ ਮੇਰੇ ਦੋਸਤ ਦਾ ਬੱਚਾ ਛੋਟਾ ਵਾ, ਉਹ ਬਿਲਕੁਲ ਠੀਕ ਬੋਲ ਰਿਹਾ, ਕਲੀਅਰਟੀ ਨਾਲ ਬੋਲ ਰਿਹਾ, ਜਦੋਂ ਕਿ ਮੇਰਾ ਬੱਚਾ ਰੁਕ ਰੁਕ ਕੇ ਬੋਲ ਰਿਹਾ ਜਾਂ ਹਕਲਾ ਕੇ ਬੋਲ ਰਿਹਾ। ਇੱਦਾਂ ਨਹੀਂ ਕਰਨਾ ਚਾਹੀਦਾ, ਕਿਉਂਕਿ ਬੱਚਾ ਚਾਹੇ ਛੋਟਾ ਹੈ, ਉਹ ਸੋਚ ਕੇ ਬੋਲਦਾ ਹੈ ਨਾ, ਪਰ ਉਹ ਉਹਨੂੰ ਸਾਰੀਆਂ ਤੁਸੀਂ ਬੱਚੇ ਦੇ ਸਾਹਮਣੇ ਬੋਲ ਰਹੇ ਹੋ ਕਿ ਇਹ ਬਹੁਤ ਬਦਮਾਸ਼ ਹੋ ਗਿਆ, ਬੱਚਾ ਸੁਣ ਰਿਹਾ, ਉਹ ਸਭ ਕੁਝ ਸਮਝ ਰਿਹਾ। ਇਹ ਸਭ ਪ੍ਰੋਸੈਸ ਨੂੰ ਟਾਈਮ ਲੱਗੇਗਾ। ਜੇਕਰ ਤੁਸੀਂ ਬੱਚੇ ਨੂੰ ਚੈਲੰਜ ਦੇ ਨਾਲ ਕੰਮ ਕਰਵਾਓਗੇ ਤਾਂ, ਅਗਰ ਬੱਚੇ ਨੂੰ ਐਨਕਰੇਜ ਨਹੀਂ ਕਰੋਗੇ ਤਾਂ ਬੱਚਾ ਕਿਵੇਂ ਚੱਲੇਗਾ? ਉਸ ਨੂੰ ਕੰਪੇਅਰ ਨਹੀਂ ਕਰਨਾ। ਜੇ ਤੁਸੀਂ ਬੱਚੇ ਨੂੰ ਕਿਸੇ ਹੋਰ ਬੱਚੇ ਨਾਲ ਕੰਪੇਅਰ ਕਰੋਗੇ, ਤੁਹਾਡੀ ਹੀ ਦਿਨ ਦੀ ਚੈਨ ਤੇ ਰਾਤਾਂ ਦੀ ਨੀਂਦ ਚਲੀ ਜਾਵੇਗੀ। ਕੰਪੇਅਰ ਕਿਸੇ ਹੋਰ ਬੱਚੇ ਦੇ ਨਾਲ ਨਾ ਕਰੋ, ਬੱਚੇ ਨੂੰ ਆਪਣੇ ਤਰੀਕੇ ਨਾਲ ਕੰਮ ਕਰਵਾਓ, ਉਹਨਾਂ ਨੂੰ ਪੂਰਾ ਟਾਈਮ ਦਿਓ, ਬੱਚੇ ਨੂੰ ਮੌਕਾ ਦਿਓ ਕਿ ਉਹ ਖੁਦ ਤੋਂ ਲਰਨਿੰਗ ਕਰ ਸਕੇ। Accept them as they are. ਬੱਚੇ ਦੇ ਸਾਹਮਣੇ ਡਿਸਪਰੇਜ ਨਹੀਂ ਕਰਨਾ। ਕਿਸੇ ਬੱਚੇ ਦੇ ਸਾਹਮਣੇ ਤੁਸੀਂ ਇਹ ਨਹੀਂ ਬੋਲਣਾ ਕਿ ਮੇਰਾ ਬੱਚਾ ਬਦਮਾਸ਼ ਹੋ ਗਿਆ ਜਾਂ ਚੰਚਲਨ ਹੋ ਗਿਆ, ਕਿਉਂਕਿ ਐਦਾਂ ਤੁਸੀਂ ਕੁਛ ਨਹੀਂ ਕਰੋਗੇ। ਬੱਚੇ ਨੂੰ ਸਮਝ ਵਿੱਚ ਆਉਂਦਾ ਕਿ ਹੈ ਨਾ, ਉਹ ਧਿਆਨ ਨਹੀਂ ਦਿੰਦੇ ਹੈਗੇ, ਲੇਕਿਨ ਪਰ ਉਹ ਸੁਣਦੇ ਤਾਂ ਰਹਿੰਦੇ ਹਨ, ਠੀਕ ਹੈ। ਬੱਚੇ 'ਤੇ ਇਫੈਕਟਡ ਪੈਂਦਾ ਹੈਗਾ, ਉਹ ਇਨਕਰੇਜ ਨਹੀਂ ਕਰਦਾ। ਜਿੱਦਾਂ ਜੈਸੇ ਕਿ ਔਟਿਸਟਿਕ ਦੇ ਬੱਚੇ ਹੋ ਗਏ, ਜਿਵੇਂ ਕਿ ਔਟਿਜ਼ਮ ਬੱਚਾ ਅਗਰ ਸਕਿੰਗ ਨਹੀਂ ਕਰ ਪਾਉਂਦਾ, ਹੈ ਨਾ, ਉਹ ਨਹੀਂ ਕਰਦਾ, ਤੁਸੀਂ ਹੌਲੀ ਹੌਲੀ ਉਹਦੀ ਲਿਪ ਤੱਕ ਸਟ੍ਰੋ ਲੈ ਕੇ ਜਾ ਰਹੇ ਹੋ, ਠੀਕ ਹੈ, ਉਹ ਕਰ ਰਿਹਾ, ਬਟ ਉਹਦੇ ਵਿੱਚ ਇੰਪਰੂਵਮੈਂਟ ਤਾਂ ਹੋਈ ਹੈ ਨਾ, ਵੀ ਉਹ ਪਹਿਲਾਂ ਬਿਲਕੁਲ ਵੀ ਨਹੀਂ ਕਰਦਾ ਸੀ, ਹੁਣ ਉਹ ਸਕਿੰਗ ਨੂੰ ਲੈ ਕੇ ਲਿਪਸ ਤੱਕ ਤਾਂ ਲੈ ਕੇ ਜਾ ਰਿਹਾ ਨਾ। ਹਾਲੇ ਤੱਕ ਸਕਿੰਗ ਸਟਾਰਟ ਨਹੀਂ ਕੀਤੀ, ਬਟ ਸਕਿੰਗ ਸਟਾਰਟ ਕਰਨ ਦੇ ਲਈ ਬੱਚੇ ਨੂੰ ਹਿੰਮਤ ਦੇਣੀ ਪੈਣੀ ਹੈ। ਬੱਚੇ ਨੂੰ ਐਨਕਰੇਜ ਕਰਨਾ ਕਿ ਉਹ ਆਪ ਸਹੀ ਜਗ੍ਹਾ 'ਤੇ ਜਾ ਰਹੇ ਹੋ, ਇਸ ਤਰ੍ਹਾਂ ਤੁਸੀਂ ਇਸਨੂੰ ਕੰਟੀਨਿਊ ਰੱਖੋਗੇ, ਹੈ ਨਾ। ਪਰ ਕਈ ਬੱਚਿਆਂ ਨੂੰ ਐਕਸੈਪਟੇਬਿਲਿਟੀ ਦੀ ਵੀ ਦਿੱਕਤ ਆਉਂਦੀ ਹੈ, ਜਿਵੇਂ ਨਿਊ ਐਕਟੀਵਿਟੀ ਹੋ ਗਈ, ਨਿਊ ਥਿੰਗਸ ਹੋ ਗਈਆਂ, ਨਿਊ ਇਨਵਾਇਰਮੈਂਟ, ਨਿਊ ਪੀਪਲ, ਉਹ ਐਕਸੈਪਟ ਨਹੀਂ ਕਰ ਪਾਉਂਦੇ ਹੈਗੇ। ਉਹ ਚੀਜ਼ਾਂ ਨੂੰ ਦੇਖ ਕੇ ਮਤਲਬ ਕੋਈ ਐਕਟੀਵਿਟੀ ਵਿੱਚ ਇੰਟਰਸਟ ਨਹੀਂ ਦਿੰਦੇ ਹੈਗੇ, ਉੱਥੋਂ ਉਹ ਭੱਜਣ ਦੀ ਕੋਸ਼ਿਸ਼ ਕਰਦੇ ਹਨ, ਉਹ ਚੀਜ਼ ਨੂੰ ਪਕੜਨਾ ਵੀ ਸ਼ੁਰੂ ਕਰਦੇ ਹਨ। ਪਰ ਫਿਰ ਵੀ ਉਹਨਾਂ ਨੂੰ ਇਨਕਰੇਜ ਕਰੋ, ਉਹਨਾਂ ਨੂੰ ਕੰਮ ਕਰਨ ਲਈ ਫੋਕਸ ਕਰੋ ਵੀ ਹਾਂ, ਹਰ ਇੱਕ ਚੀਜ਼ ਦੇ ਵਿੱਚ ਆਪਣਾ ਧਿਆਨ ਲਗਾਓ। ਨੈਕਸਟ ਐਕਟੀਵਿਟੀ ਹੁੰਦੀ ਹੈ ਬੱਚੇ ਨੂੰ ਬਿਜ਼ੀ ਕਰਨਾ। ਬੱਚੇ ਨੂੰ ਕਦੇ ਇਹ ਐਕਟੀਵਿਟੀ ਕਰਵਾਤੀ, ਕਦੇ ਬੱਚੇ ਨੂੰ ਉਹ ਐਕਟੀਵਿਟੀ ਕਰਵਾਤੀ, ਬੱਚੇ ਤਾਂ ਕੋਈ ਕੰਮ ਠੀਕ ਨਾਲ ਨਹੀਂ ਕਰ ਪਾ ਰਿਹਾ, ਕਿਉਂਕਿ ਬੱਚਾ ਇੰਨਾ ਜ਼ਿਆਦਾ ਥੱਕ ਜਾਂਦਾ ਨਾ ਹਰ ਤਰ੍ਹਾਂ ਦੀ ਐਕਟੀਵਿਟੀ ਕਰ ਕਰਕੇ। ਫਿਰ parents ਤੋਂ ਬੋਲਦੇ ਹਨ ਕਿ ਸਾਡੇ ਕੋਲ ਤਾਂ ਟਾਈਮ ਹੀ ਹੈ ਨਹੀਂ ਜੀ, ਅਸੀਂ ਮਾਰਨਿੰਗ 8 ਵਜੇ ਜਾਂਦੇ ਹਾਂ, ਈਵਨਿੰਗ 5-6 ਵਜੇ ਤੱਕ ਆਉਂਦੇ ਹਾਂ, ਅਸੀਂ ਬੱਚੇ ਦੀ ਥੈਰੇਪੀ ਕਿੱਦਾਂ ਕਰਵਾਈਏ?
ਫਿਰ parents ਕਹਿੰਦੇ ਹਨ ਕਿ ਸਾਡਾ ਬੱਚਾ ਟਿਊਸ਼ਨ ਚੱਲ ਜਾਂਦਾ, ਉਹਦੇ ਕੋਲ ਟਾਈਮ ਹੀ ਨਹੀਂ ਹੈਗਾ ਕਿ ਉਹ ਕਿੱਦਾਂ ਕੰਮ ਕਰੇਗਾ। ਬੱਚੇ ਨੂੰ ਇੰਨਾ ਜ਼ਿਆਦਾ ਹੈਕਟਿਕ ਨਾ ਬਣਾਓ ਕਿ ਉਹ ਕੁਝ ਸਿੱਖ ਹੀ ਨਾ ਪਾਵੇ। ਦੂਜਾ ਸਕੂਲ ਦੇ ਵਿੱਚ ਜਾ ਰਿਹਾ ਹੈ, ਉਸ ਸਕੂਲ ਦਾ ਰੂਟੀਨ ਹੋ ਗਿਆ, ਜਾਂ ਕੁਝ ਬੱਚੇ ADHD ਦੇ ਹੋ ਗਏ ਹੈ ਨਾ, ਜਾਂ ਔਟਿਜ਼ਮ ਵਾਲੇ ਹੋ ਗਏ, ਉਹ ਇੱਕ ਜਗ੍ਹਾ ਦੀ ਬਜਾਏ ਤਿੰਨ ਚਾਰ ਜਗ੍ਹਾ ਤੋਂ ਥੈਰੇਪੀ ਲੈ ਰਹੇ ਆ, occupation therapy, speech therapy, behaviour therapy। ਇੰਨਾ ਸਭ ਕੁਝ ਬੱਚੇ 'ਤੇ ਫਰਸਟ੍ਰੇਟ ਨਾ ਹੋ ਜਾਂਦਾ ਕਿ ਬੱਚੇ ਨੂੰ ਪ੍ਰੈਕਟਿਸ ਕਰਨ ਲਈ ਟਾਈਮ ਹੀ ਨਹੀਂ ਮਿਲਦਾ। ਬੱਚਾ ਕੁਝ ਚੀਜ਼ਾਂ ਨੂੰ ਜਨਰਲਾਈਜੇਸ਼ਨ ਹੀ ਨਹੀਂ ਕਰ ਪਾਉਂਦਾ ਕਿ ਉਹ ਸਿੱਖ ਹੀ ਨਹੀਂ ਰਿਹਾ। ਹੁਣ ਜਨਰਲਾਈਜੇਸ਼ਨ ਮਤਲਬ ਇਹ ਕਿ ਉਹ ਸਿੱਖ ਨਹੀਂ ਰਿਹਾ, ਜੋ ਕੁਛ ਉਹ ਕਰਵਾ ਰਿਹਾ ਉਹਨੂੰ ਬਾਹਰ ਲੈ ਕੇ ਨਹੀਂ ਆ ਰਿਹਾ। ਫੋਰ ਐਗਜ਼ਾਮਪਲ, ਮੈਂ ਬੱਚੇ ਨੂੰ ਐਪਲ ਸਿਖਾਇਆ, ਉਹ ਕਲੀਨਿੰਗ ਤੱਕ ਹੀ ਨਹੀਂ ਰਵੇ, ਬੱਚਾ ਉਸਨੂੰ ਬਾਹਰ ਲੈ ਕੇ ਜਾਵੇ ਵੀ ਐਪਲ ਕੀ ਚੀਜ਼ ਆ, ਹੈ ਨਾ, ਐਪਲ ਫਰੂਟ ਹੈ, ਇਹਨੂੰ ਕਿੱਦਾਂ ਖਾਣਾ, ਇਹਦਾ ਕਿਹੜਾ ਕਲਰ ਹੈ, ਇਹਦਾ ਸਾਈਜ਼ ਕੀ ਹੈ, ਕਿਵੇਂ ਖਾਈਦਾ, ਕਿਵੇਂ ਇਹਨੂੰ ਕੱਟੀਦਾ ਗਾ। ਨੈਕਸਟ ਮਿਸਟੇਕ ਕਰਦੇ ਹਨ INCONSISTENCY in term of therapy visit। ਬੱਚਾ ਨਾ ਤਾਂ ਡੇਲੀ ਰੂਟੀਨ ਦੇ ਵਿੱਚ ਰੈਗੂਲਰ ਥੈਰੇਪੀ ਲੈ ਰਿਹਾ, ਨਾ ਹੀ parents ਉਸ ਨੂੰ ਘਰ ਵਿੱਚ ਕੁਝ ਕਰਵਾ ਰਹੇ, ਠੀਕ ਹੈ। ਬੱਚੇ ਦੇ ਵਿੱਚ ਇਸ ਤਰ੍ਹਾਂ ਨਾਲ ਗੈਪ ਆ ਜਾਂਦਾ ਗਾ ਵੀ ਜੋ ਕੁਝ ਉਹਨੇ ਸਿੱਖਿਆ ਹੁੰਦਾ, ਸਮਝਿਆ ਹੁੰਦਾ, ਜੋ ਕੁਝ ਉਹਨੂੰ ਹੁੰਦਾ, ਸਾਰਾ ਕੁਝ ਬੱਚਾ ਭੁੱਲ ਜਾਂਦਾ, ਪਹਿਲਾਂ ਦੀ ਤਰ੍ਹਾਂ ਉਹ ਕੰਮ ਨਹੀਂ ਕਰ ਪਾਉਂਦਾ। ਨਵੀਆਂ ਚੀਜ਼ਾਂ ਨੂੰ ਕਿਵੇਂ ਸਿੱਖ ਪਾ ਰਿਹਾ? ਕਿਉਂਕਿ ਉਸਨੂੰ ਸਿਖਾਉਣ ਵਾਲਾ ਕੋਈ ਹੈ ਹੀ ਨਹੀਂ। ਅਗਰ ਜੇ ਤੁਹਾਡੇ ਘਰ ਵਿੱਚ ਕੋਈ ਸਪੈਸ਼ਲ ਚਾਈਲਡ ਹੈ ਤਾਂ parents ਨੂੰ ਚਾਹੀਦਾ ਹੈ ਕਿ ਉਹਨਾਂ ਨੂੰ ਜ਼ਰੂਰਤ ਹੈ ਕਿ ਉਹ ਬੱਚੇ ਨੂੰ ਘਰ ਵਿੱਚ ਥੈਰੇਪੀ ਕਰਵਾਉਣ, ਥੈਰੇਪੀ ਦੀ ਟੈਕਨੀਕ ਸਿੱਖਣ, ਥੈਰੇਪੀ ਦੀ ਗਾਈਡੈਂਸ ਲੈਂਦੇ ਰਹਿਣ, ਘਰ ਦੇ ਵਿੱਚ ਕੁਝ ਕਰ ਪਾਉਂਦੇ ਰਹਿਣ, ਹੈ ਨਾ। ਜੇਕਰ ਤੁਸੀਂ ਨਹੀਂ ਕਰਵਾਓਗੇ ਤਾਂ ਬੱਚਾ ਹੋਰ ਡਿਲੇ ਹੋ ਜਾਵੇਗਾ ਤੇ ਤੁਸੀਂ ਇਸ ਨਾਲ ਖੁਦ ਵੀ ਕੁਝ ਨਾ ਕੁਝ ਸਿੱਖ ਸਕਦੇ ਹੋ। ਸੋ ਨੈਕਸਟ ਮਿਸਟੇਕ parents ਕਰਦੇ ਹਨ, ਠੀਕ ਹੈ, focus on school and not on therapy, ਕਿ parents ਕੀ ਕਰਦੇ ਆ, ਉਹਨੇ ਉਹਦੇ ਸਕੂਲ ਦੇ ਰੂਟੀਨ ਤੇ ਫੋਕਸ ਕਰਦੇ ਹਨ, ਉਹਦੀ ਥੈਰੇਪੀ ਵੱਲ ਕੋਈ ਵੀ ਧਿਆਨ ਨਹੀਂ ਦਿੰਦੇ ਹੈਗੇ ਕਿ ਬੱਚੇ ਨੂੰ ਕੀ ਕੀ ਥੈਰੇਪੀ ਕਰਵਾਈ ਜਾਂਦੀ ਹੈ। ਨਾ ਉਹ parents ਪੁੱਛਦੇ ਹਨ ਕਿ ਸਾਡੇ ਬੱਚੇ ਨੂੰ ਅੱਜ ਕੀ ਕੰਮ ਕਰਵਾਇਆ, ਵੀ ਸਾਨੂੰ ਵੀ ਕੋਈ ਟੈਕਨੀਕਸ ਦੱਸੋ, ਅਸੀਂ ਆਪਣੇ ਬੱਚੇ ਨੂੰ ਘਰ ਵਿੱਚ ਕਰਵਾਉਂਦੇ ਰਹੀਏ, ਕਿਉਂਕਿ ਬੱਚਾ ਵੀ ਤੁਹਾਡਾ, ਅਸੀਂ ਆਪਣੇ ਬੱਚੇ ਨੂੰ ਕੰਮ ਕਰਵਾ ਰਹੇ ਹਾਂ, ਬਟ parents ਨੂੰ ਵੀ ਚਾਹੀਦਾ ਕਿ ਉਹ ਥੈਰੇਪਿਸਟ ਨਾਲ ਇਕਜੁੱਟ ਹੋ ਕੇ ਰਹਿਣ, ਬੱਚੇ ਨੂੰ ਉੱਦਾਂ ਕੰਮ ਕਰਵਾਉਣ ਵੀ ਤੁਸੀਂ ਕੀ ਕੰਮ ਕਰਵਾਉਣੇ ਹੈਗੇ, ਹੈ ਨਾ। parents ਨੂੰ ਚਾਹੀਦਾ ਕਿ ਥੈਰੇਪਿਸਟ ਦੇ ਨਾਲ ਟਰੈਕ ਦੇ ਵਿੱਚ ਰਹਿਣ, ਉਹਨਾਂ ਤੋਂ ਕੰਮ ਡੇ ਬਾਏ ਡੇ ਪੁੱਛਦੇ ਰਹਿਣ ਤੇ ਘਰ ਹੀ ਬੱਚੇ ਨੂੰ ਕੋਈ ਨਾ ਕੋਈ ਐਕਟੀਵਿਟੀ ਕਰਵਾਉਂਦੇ ਰਹਿਣ। ਇਸ ਵੀਡੀਓ ਦੇ ਮਾਧਿਅਮ ਦੇ ਵਿੱਚ ਮੈਂ parents ਨੂੰ ਇਹ ਦੱਸਣਾ ਚਾਹੁੰਦੀ ਸੀ ਕਿ parents ਐਂਡ ਥੈਰੇਪਿਸਟ ਦੋਵਾਂ ਨੂੰ ਇਕਜੁੱਟ ਹੋ ਕੇ ਕੰਮ ਕਰਨਾ ਚਾਹੀਦਾ ਹੈ। ਬੱਚੇ ਲਈ ਸਿਰਫ ਸਟੱਡੀ ਇੰਪੋਰਟੈਂਟ ਨਹੀਂ ਹੈ, ਨਾ ਹੀ ਥੈਰੇਪੀ ਇੰਪੋਰਟੈਂਟ, ਬੱਚੇ ਲਈ ਦੋਨੇ ਚੀਜ਼ਾਂ ਇੰਪੋਰਟੈਂਟ ਆ। ਬੱਚੇ ਨੂੰ ਜੇਕਰ ਤੁਸੀਂ ਥੈਰੇਪੀ ਕਰਵਾ ਰਹੇ ਹੋ ਤੇ ਨਾਲ ਸਟੱਡੀ ਵੀ ਕਰਵਾ ਰਹੇ ਹੋ, ਬਟ ਬੱਚੇ ਨੂੰ ਘਰ ਦੇ ਕੰਮਾਂ ਦੇ ਵਿੱਚ ਵੀ ਇਨਵੋਲਵ ਰੱਖੋ, ਬੱਚਾ ਘਰ ਦੇ ਕੰਮ ਵੀ ਕਰਦਾ ਰਹੇ। ਐਂਡ ਦੇ ਵਿੱਚ ਮੈਂ ਤੁਹਾਨੂੰ ਕਹਿਣਾ ਚਾਹੁੰਦੀ ਹਾਂ, ਜੇਕਰ ਤੁਹਾਡੇ ਬੱਚੇ ਨੂੰ ਔਟਿਜ਼ਮ ਹੈ ਔਰ ਸਪੀਚ ਨਾਲ ਰਿਲੇਟਡ ਕੋਈ ਪ੍ਰੋਬਲਮ ਹੈ, ਹਕਲਾ ਕੇ ਤੁਤਲਾ ਕੇ ਬੋਲਦਾ ਹੈ ਨਾ, ਤਾਂ ਤੁਸੀਂ ਆਪਣੇ ਬੱਚੇ ਦੀ ਪ੍ਰੋਪਰ ਥੈਰੇਪੀ ਕਰਵਾਓ। ਜੇਕਰ ਤੁਸੀਂ ਸਾਡੇ ਕੋਲ ਥੈਰੇਪੀ ਕਰਵਾਉਣਾ ਚਾਹੁੰਦੇ ਹੋ, ਅਸੀਂ ਬੱਚੇ ਦੀ ਆਨਲਾਈਨ ਐਂਡ ਆਫਲਾਈਨ ਅਸੈਸਮੈਂਟ ਵੀ ਕਰਦੇ ਹਾਂ। ਜੋ ਅਸੈਸਮੈਂਟ ਹੈ ਉਹ ਫ੍ਰੀ ਆਫ ਕੋਸਟ ਕਰਦੇ ਹਾਂ। ਅਸੀਂ ਬੱਚੇ ਦੀ ਆਨਲਾਈਨ ਐਂਡ ਆਫਲਾਈਨ ਥੈਰੇਪੀ ਵੀ ਕਰਦੇ ਹਾਂ। ਸੋ ਤੁਸੀਂ ਸਾਡੇ ਸੈਂਟਰ ਵਿੱਚ ਵਿਜ਼ਿਟ ਕਰ ਸਕਦੇ ਹੋ। Thank you.